ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਕਿੱਦਾਂ ਹੋ, ਵਧੀਆ ਹੋਵੋਗੇ। ਮੈਂ ਤੁਹਾਨੂੰ ਪਹਿਲਾਂ ਬਲੌਗ 'ਚ ਦਿਖਾਇਆ ਸੀ, ਅਸੀਂ ਪਿੰਡ ਗਏ ਸੀਗੇ, ਅਸੀਂ ਸੀਗੇ ਖੇਤਾਂ 'ਚ। ਫਿਰ ਇਹਨਾਂ ਨੇ ਧੋਈ ਸੀ ਆਪਣੀ ਗੱਡੀ, ਕਹਿੰਦੇ ਟਿਊਬਵੈੱਲ ਦੇ ਪਾਣੀ ਨਾਲ ਮੈਂ ਗੱਡੀ ਧੋ ਲਾਂ, ਤੇ ਇਹ ਕਰ ਰਹੇ ਸੀਗੇ ਸਾਫ਼। ਬੱਚੇ ਬੈਠੇ ਸੀ ਨਹਾ ਧੋ ਕੇ ਮਸਤੀ ਕਰਕੇ। ਫਿਰ ਮੈਂ ਆਈ ਸੀ ਆਪਣੇ ਗੁਰਦੁਆਰੇ ਅਕਾਲਗੜ੍ਹ ਦੇ ਮੱਥਾ ਟੇਕਣ। ਇਹ ਸਾਡਾ ਗੁਰਦੁਆਰਾ ਪਿੰਡ ਦਾ। ਤੇ ਬਾਹਰ ਬਣਿਆ ਹੋਇਆ ਹੈ, ਬਹੁਤ ਖੁੱਲ੍ਹਾ ਬਾਹਰ ਵੀ। ਸਾਹਮਣੇ ਨਿਸ਼ਾਨ ਸਾਹਿਬ ਹੈ, ਇੱਧਰ ਪਾਣੀ ਦਾ ਲੱਗਿਆ ਹੋਇਆ ਹੈ। ਫਿਰ ਅਸੀਂ ਚੱਲੇ ਸੀਗੇ ਵਾਪਸ।
ਲੈ ਲੈਣਾ
ਇਹ ਰੱਖ ਰਹੇ ਸੀ ਸਮਾਨ, ਅਸੀਂ ਬੈਠ ਕੇ ਹੁਣ ਗੱਡੀ 'ਚ
ਪਾਣੀ ਭਰ ਲਿਓ ਬੋਤਲ ਲੈ ਦੇ ਬੋਤਲ ਮੈਨੂੰ ਕਾ ਪਾਣੀ ਵਾਲੀ ਕਰਾਂਗਾ।
ਚੱਲੇ ਹੁਣ ਅਸੀਂ ਵਾਪਸ ਖਰੜ ਆਪਣੇ ਘਰ।
ਲੈ ਲਾ ਐਨਕ ਜੇ ਵਧੀਆ ਲੱਗ।
ਰਸਤੇ 'ਚ ਪੈ ਗਈ ਸੀ ਬਾਰਿਸ਼।
ये देखो, आज बारिश आने वाली है। आज ठंडा ठंडा मौसम है।
ਉਹ ਦੇਖੋ ਕਿੱਦਾਂ ਗਿਰੇ ਹੋਏ ਆ।
ਹਾਏ।
ਫਿਰ ਅਸੀਂ ਪਹੁੰਚ ਗਏ ਜੀਰਕਪੁਰ ਡੀ ਮਾਰਟ।
ਆ ਚਲੋ।
ਅਸੀਂ ਕਰੀ ਸ਼ੋਪਿੰਗ। ਇੱਥੇ ਹਰੇਕ ਚੀਜ਼ ਦੇ ਪਿੱਛੇ ਡਿਸਕਾਊਂਟ ਹੁੰਦਾ ਹੈ, ਜੋ ਵੀ ਤੁਸੀਂ ਲੈਣਾ ਡਿਸਕਾਊਂਟ 'ਤੇ ਹੀ ਮਿਲੇਗਾ ਤੁਹਾਨੂੰ, ਕਮ ਰੇਟਾਂ ਦੇ ਵਿੱਚ। ਦੇਖ ਰਹੇ ਸੀਗੇ ਕੱਪੜੇ, ਇਹਨਾਂ ਨੇ ਵੀ ਬੂਟ ਲੈਣੇ ਸੀ ਆਪਣੇ ਲਈ, ਇਹਨਾਂ ਨੇ ਦੇਖ ਲਏ। ਫਿਰ ਅਸੀਂ ਕਰੀ ਸ਼ੋਪਿੰਗ, ਸੌਦਾ ਲਿਆ। ਫਿਰ ਅਸੀਂ ਇੱਥੋਂ ਆਪਣੇ ਲਈ, ਅਸੀਂ ਇੱਥੋਂ ਲੈ ਕੇ ਜਾਂਦੇ ਹਾਂ ਆਪਣੇ ਲਈ ਘਰ ਦਾ ਸੌਦਾ। ਕਰਨ ਦੇਖ ਰਿਹਾ ਸੀ ਬੂਟ, ਬੂਟ ਇਹਨੂੰ ਪਸੰਦ ਆ ਰਹੇ ਸੀਗੇ।
ਕਰਿਓ ਲਾਈਵ ਇਸ ਤਰ੍ਹਾਂ।
ਫਿਰ ਇਹਨਾਂ ਨੇ ਦੇਖਿਆ ਆਪਣੇ ਲਈ ਬੈਗ ਗੱਡੀ ਲੈ ਜਾਣ ਲਈ।
ਮੈਂ ਤਾਂ ਉਹ ਮੈਨੂੰ ਰੱਖ ਨਹੀਂ ਆਵਾਂ ਰੱਖੀ ਰੱਖੀ।
ਹੈਂ, ਫਿਰ ਆਪਾਂ ਕਰ ਲਈ ਸ਼ੋਪਿੰਗ।
ਜ਼ਿਆਦਾ ਕੋਈ ਹੋਣਾ ਨਹੀਂ ਤੁਹਾਡੇ।
ਬਾਏ ਬਾਏ ਸਾਰਿਆਂ ਨੂੰ। ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਤੇ ਲਾਈਕ ਨਹੀਂ ਕਰਿਆ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ।
ਜ਼ਿਆਦਾ ਕੋਈ ਹੋਣਾ ਨਹੀਂ ਤੁਹਾਡੇ।
ਫਿਰ ਮਿਲਦੇ ਹਾਂ ਅਗਲੇ ਬਲੌਗ ਵਿੱਚ। ਬਾਏ ਬਾਏ ਸਾਰਿਆਂ ਨੂੰ। Thank you for.